ਕੈਨੇਡਾ ਦੇ ਵਿੱਚ ਇੱਕ ਪੰਜਾਬੀ ਮੂਲ ਦਾ ਟਰੱਕ ਡਰਾਈਵਰ ਕਸੂਤਾ ਫਸ ਗਿਆ, ਜਿਸ ਕੋਲੋਂ ਉੱਨੀ ਮਿਲੀਅਨ ਡਾਲਰ ਮੁੱਲ ਦੀ ਇੱਕ ਸੌ ਪੰਜਾਹ ਕਿਲੋ ਕੋਕੀਨ ਬਰਾਮਦ ਕਰਨ ਦਾ ਪੁਲਿਸ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ। ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੇ ਦੱਸਿਆ ਹੈ ਕਿ ਬਲੂ ਵਾਟਰ ਬ੍ਰਿਜ ਉੱਤੇ ਕੀਤੀ ਗਈ ਬਰਾਮਦਗੀ ਮਗਰੋਂ ਬਰੈਂਪਟਨ ਦੇ ਅਠਾਈ ਸਾਲਾ ਗੁਰਜੀਤ ਸਿੰਘ ਨੂੰ ਆਰਸੀਐਮਪੀ ਦੇ ਸਪੁਰਦ ਕਰ ਦਿੱਤਾ ਗਿਆ। ਸੀਬੀਐਸਏ ਦੇ ਅਫਸਰਾਂ ਮੁਤਾਬਕ ਅਮਰੀਕਾ ਦੇ ਮਿਸ਼ੀਗਨ ਸੂਬੇ ਤੋਂ ਕੈਨੇਡਾ ਦਾਖਲ ਹੋ ਰਹੇ ਇੱਕ ਟਰੱਕ ਨੂੰ ਮੁੱਢਲੀ ਪੜਤਾਲ ਦੇ ਲਈ ਰੋਕਿਆ ਗਿਆ ਅਤੇ ਸ਼ੱਕ ਹੋਣ ਉੱਤੇ ਡੂੰਘਾਈ ਦੇ ਨਾਲ ਜਾਂਚ ਕੀਤੀ ਗਈ। ਟਰੱਕ ਦੇ ਵਿੱਚੋਂ ਸ਼ੱਕੀ ਕੋਕੀਨ ਦੇ ਛੇ ਬਕਸੇ ਬਰਾਮਦ ਹੋਏ। ਦੱਸ ਦਈਏ ਕਿ ਕੌਮਾਂਤਰੀ ਬਾਜ਼ਾਰ ਦੇ ਵਿੱਚ ਕੋਕੀਨ ਦੀ ਅੰਦਾਜ਼ਨ ਕੀਮਤ ਪੱਚੀ ਮਿਲੀਅਨ ਡਾਲਰ ਬਣਦੀ ਹੈ ਤੇ ਬਾਰਡਰ ਅਫਸਰਾਂ ਨੇ ਸਿਰਫ ਦੋ ਦਿਨ ਦੇ ਵਿੱਚ ਚੁਤਾਲੀ ਮਿਲੀਅਨ ਡਾਲਰ ਮੁੱਲ ਦੀ ਕੋਕੀਨ ਜ਼ਬਤ ਕਰ ਲਈ ਹੈ। ਕੈਨੇਡਾ ਦੇ ਲੋਕ ਸੁਰੱਖਿਆ ਮਿਨਿਸਟਰ ਗੈਰੀ ਆਨੰਦ ਸੰਗਰੀ ਨੇ ਇੱਕ ਬਿਆਨ ਜਾਰੀ ਕਰਦਿਆਂ ਬਾਰਡਰ ਅਫਸਰਾਂ ਦੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਹੈ ਕਿ ਸੀਬੀਐਸਏ ਅਤੇ ਆਰਸੀਐਮਪੀ ਦੇ ਵਿਚਕਾਰ ਤਾਲਮੇਲ ਸਦਕਾ ਹੀ ਨਸ਼ਿਆਂ ਦੀ ਵੱਡੀ ਖੇਪ ਜ਼ਬਤ ਕੀਤੀ ਜਾ ਸਕੀ ਹੈ। ਬਲੂ ਵਾਟਰ ਬ੍ਰਿਜ ਦੀ ਫੇਰੀ ਦਾ ਜ਼ਿਕਰ ਕਰਦਿਆਂ ਉਹਨਾਂ ਕਿਹਾ ਹੈ ਕਿ ਦੋਵੇਂ ਲਾ ਐਨਫੋਰਸਮੈਂਟ ਏਜੰਸੀਆਂ ਪੂਰੀ ਵਚਨਬੱਧਤਾ ਦੇ ਨਾਲ ਕੰਮ ਕਰ ਰਹੀਆਂ ਨੇ ਤੇ ਪਾਬੰਦੀਸ਼ੁਦਾ ਚੀਜ਼ਾਂ ਨੂੰ ਕੈਨੇਡਾ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਰਿਹਾ ਹੈ।